ਲੁਧਿਆਣਾ ਦੇ ਮੁੰਡੀਆਂ ਚੌਂਕੀ ਅਧੀਨ ਪੈਂਦੀ ਰਾਧਾ ਵਿਹਾਰ ਕਲੋਨੀ 'ਚ ਭੇਦ ਭਰੇ ਹਾਲਾਤਾਂ 'ਚ ਲੜਕੀ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਲੜਕੀ ਦੇ ਕਤਲ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਲੋਕਾਂ ਦੇ ਦੱਸਣ ਮੁਤਾਬਕ ਲੜਕੀ ਆਪਣੇ ਭਰਾ ਤੇ ਭਾਬੀ ਕੋਲ ਰਹਿੰਦੀ ਸੀ ਤੇ ਉਸ ਨਾਲ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਉਸ ਦਾ ਕਤਲ ਵੀ ਕੀਤਾ ਗਿਆ। ਹਾਲਾਂਕਿ ਮੌਕੇ ਤੇ ਪੁਲਿਸ ਪਹੁੰਚ ਗਈ ਤੇ ਇਸ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ। ਗੱਲਬਾਤ ਕਰਦੇ ਹੋਏ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਇੱਕ ਸਾਲ ਤੋਂ ਇਹ ਲੜਕੀ ਆਪਣੇ ਭਰਾ ਭਾਬੀ ਕੋਲ ਰਹਿ ਰਹੀ ਸੀ ਤੇ ਇਸ ਨਾਲ ਕੁੱਟਮਾਰ ਕੀਤੀ ਗਈ ਹੈ, ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਜਿਸ ਦਿਨ ਹਾਦਸਾ ਹੋਇਆ ਉਸ ਦਿਨ ਕਾਫੀ ਚੀਕ ਚੰਘਿਆੜੇ ਦੀਆਂ ਆਵਾਜ਼ਾਂ ਆਈਆਂ, ਜਿਸ ਤੋਂ ਬਾਅਦ ਲੋਕਾਂ ਨੇ ਜਾ ਕੇ ਵੇਖਿਆ ਤਾਂ ਲੜਕੀ ਦੀ ਮੌਤ ਹੋ ਚੁੱਕੀ ਸੀ। ਬਹਰਹਾਲ ਪੁਲਿਸ ਨੇ ਇਸ ਪੂਰੇ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਾਮਲਾ ਹੋਇਆ ਸਾਰਾ?
ਮਾਮਲਾ ਵੀਰੇ ਇਹ ਹੈ ਕਿ ਇੱਕ ਕੁੜੀ ਰਹਿੰਦੀ ਸੀ, ਉਹਦੇ ਪਿਓ ਸ਼ਾਇਦ ਹੈ ਨਹੀਂ, ਮਾਤਾ ਕਿਤੇ ਹੋਰ ਰਹਿੰਦੀ ਹੈ ਤੇ ਆਪਣੇ ਭਰਾ ਤੇ ਭਾਬੀ ਘਰ ਰਹਿੰਦੀ ਸੀ ਤੇ ਬਹੁਤ ਤਸ਼ੱਦਦ ਕਰਦੇ ਸੀ, ਬਹੁਤ ਕੁੱਟਮਾਰ ਕਰਦੇ ਸੀ ਸਾਰੀ। ਜਦੋਂ ਮੈਂ ਆਇਆ ਗੁਆਂਢੀਆਂ ਦੇ, ਮੈਂ ਤਾਂ ਸੀਗਾ ਬਾਹਰ, ਸਾਰੀ ਲੇਡੀਜ਼ਾਂ ਜਦੋਂ ਇਕੱਠੀ ਹੋ ਕੇ ਗਈਆਂ ਮੇਰੇ ਘਰੇ, ਮੰਮਾ ਫੋਨ ਆਇਆ, ਮੈਂ ਆਇਆ ਭੱਜਿਆ ਭੱਜਿਆ ਉੱਥੇ। ਫਿਰ ਉੱਪਰ ਪੁਲਿਸ ਸਾਹਿਬਾਨ ਨੂੰ ਅਫਸਰ ਨੂੰ ਫੋਨ ਮਾਰਿਆ ਮੈਂ, ਨਾਲੇ ਨਾਲ ਸਾਰੇ SHO ਸਾਹਿਬ ਤੇ ਇੰਚਾਰਜ ਸਾਹਿਬ ਪਹੁੰਚੇ ਤੇ ਉਹ ਦੇਖ ਲਓ ਕਿ ਰਾਤ ਪੂਰੀ ਰਾਤ ਉਹਨਾਂ ਨੇ ਕੋਠੇ ਰੱਖੀ ਹੈ, ਜਿਵੇਂ ਕਿ ਪਿਛਲੇ ਜ਼ਮਾਨੇ ਦੇ ਕਰੂਰ ਕਰਦੇ ਸੀ ਰਾਜਾ ਕਰਦੇ, ਉਸ ਹਿਸਾਬ ਨਾਲ ਭੁੱਖੀ ਪਿਆਸੀ ਰੱਖਦੇ ਸੀ। ਆਂਢ ਗੁਆਂਢ ਵਿਚਾਰੇ ਜੋ ਰੋਟੀ ਬਿਸਕੁਟ ਦੇ ਦਿੰਦੇ ਸੀ, ਉਹ ਵਿਚਾਰਾ ਉਹ ਖਾ ਲੈਂਦੀ ਸੀ। ਪਸ਼ੂ ਤੋਂ ਨਾਲੋਂ ਮਾੜੀ ਜ਼ਿੰਦਗੀ ਕੀਤੀ ਹੈ, ਪੂਰੀ ਰਾਤ ਕੋਠੇ ਰੱਖੀ, ਮਾਰੀ ਕੁੱਟੀ। ਕਹਿੰਦੇ ਸਾਰੇ ਕਹਿੰਦੇ ਕਿ ਹਾਂ ਵੀ 3 ਵਜੇ ਤੱਕ ਉਹ ਪਿੱਛੇ ਅੱਗੇ ਘਰ ਆ ਯਾਰ ਦੋਸਤ ਦਾ, ਉਹ ਵੀ ਕਹਿੰਦਾ ਭਾਈ ਮੈਂ 3 ਵਜੇ ਉੱਠਿਆ, ਚੀਕਾਂ ਆ ਰਹੀਆਂ ਸੀਗੀਆਂ, ਪਰ 4 4:30 ਵਜੇ ਦੀ ਆਵਾਜ਼ ਬੰਦ ਹੋ ਗਈ। ਇੰਨੀ ਬੁਰੀ ਤਰ੍ਹਾਂ ਉਹਨੂੰ ਮਾਰਿਆ, ਚਿਮਟਾ ਕਰ ਲਿਮਟਾ ਲਾਲ ਕਰਕੇ, ਸੂਈਆਂ ਲਾਲ ਕਰਕੇ, ਉਹਦੇ ਭਰਾ ਤੇ ਉਹਦੇ
ਜਿਹੜੀ ਲੜਕੀ ਨੂੰ ਮੌਤ ਦੇ ਘਾਟ ਉਤਾਰਿਆ, ਉਹ ਲੜਕੀ ਇਹਨਾਂ ਦੀ ਕੀ ਲੱਗਦੀ ਸੀਗੀ?
ਇਹ ਜਿਹੜਾ ਬੰਦਾ ਵਾ, ਉਹਦੇ ਜਨਾਨੀ ਦੀ ਨਨਾਣ ਲੱਗਦੀ ਸੀ ਤੇ ਭੈਣ ਲੱਗਦੀ ਸੀ, ਭੈਣ ਸੀ ਮੁੰਡੇ ਦੀ।
ਇਹਦੀ ਭੈਣ ਸੀ।
ਤੇ ਸਾਰੇ ਮਿਲੀ ਭਗਤ ਆ ਭਾਈ, ਮਿਲੀ ਭਗਤ ਸਾਰੇ। ਇਹ ਸਮਝ ਇੰਨੀ ਬੁਰੀ ਤਰ੍ਹਾਂ ਅੱਜ ਤੱਕ ਮੈंने ਦੇਖਿਆ ਕਿਸੇ ਇਨਸਾਨ ਨੂੰ ਮਾਰਿਆ ਹੋਇਆ। ਪਸ਼ੂਆਂ ਨੂੰ ਤਾਂ ਮੈਂ ਦੇਖਿਆ ਸੀ, ਪਰ ਇਹ ਨਹੀਂ ਦੇਖਿਆ ਸੀਗਾ।
ਤੇ ਜਿਨ੍ਹਾਂ ਨੇ ਮੌਤ ਦੇ ਘਾਟ ਉਤਾਰਿਆ, ਉਹ ਬੰਦੇ ਕੌਣ ਨੇ? ਹੁਣ ਇਹ ਕਿੰਨੇ ਕਿੰਨੇ ਕੁ ਬੰਦੇ ਨੇ ਅੰਦਰ ਜਿਹੜਾ ਲੜਕੀ ਨੂੰ ਮੌਤ ਦੇ ਘਾਟ ਉਤਾਰਿਆ?
ਇੱਥੇ ਤਿੰਨ ਕੁ ਮੈਂਬਰ, ਤਿੰਨ ਚਾਰ ਕੁ ਮੈਂਬਰ ਰਹਿੰਦੇ ਆ ਤੇ ਪੋਸਟਮਾਰਟਮ ਲਈ ਲੈ ਗਏ, ਐਂਬੂਲੈਂਸ ਆਈ ਲੈ ਗਏ, ਉਹਨਾਂ ਨੂੰ ਵੀ ਲੈ ਗਏ ਉੱਥੇ। ਹੁਣ ਜੋ ਪੁਲਿਸ ਦੀ ਬਣਦੀ ਕਾਰਵਾਈ ਤਾਂ ਕੀਤੀ ਜਾਊਗੀ, ਪਰ ਜੇ ਅੱਜ ਇਹਨਾਂ ਨੂੰ ਬਖਸ਼ ਦਿੱਤਾ ਗਿਆ ਕਿਸੇ ਤਰੀਕੇ ਨਾਲ, ਜੇ ਬਚ ਗਏ, ਪਹਿਲੀ ਗੱਲ ਤਾਂ ਬਚਦੇ ਨਹੀਂ। ਇੱਕ ਵੀ ਕੁੜੀ ਦੇ ਨਾਲ ਖੜਨ ਵਾਲੇ ਸਿਰਫ ਜਿੰਨਾ ਮੁਹੱਲਾ ਵਾ, ਆਂਢ ਗੁਆਂਢ ਜਿੰਨਾ ਧੀਆਂ ਭੈਣਾਂ ਇਹ ਖੜੀਆਂ ਨੇ, ਸਗੇ ਸੰਬੰਧੀ ਜਿਹੜੇ ਮੂੰਹ ਪਿੱਛੇ ਕਰਕੇ ਬੈਠੇ ਨੇ।
ਆਂਢ ਗੁਆਂਢ ਹੀ ਹੈ ਜੀ, ਹੋਰ ਕੋਈ ਨਹੀਂ ਹੈ।
ਜੇ ਇੱਕ ਵੀ ਬੰਦਾ ਤਾਂ ਖੜਿਆ ਹੋਵੇ ਨਾ ਇੱਕ ਠੋਕ ਕੇ, ਮੈਂ ਕਹਿੰਦਾ ਇੱਦਾਂ ਦੇ ਬੰਦੇ ਨਾ ਕਦੇ ਮੁਹੱਲੇ 'ਚ ਰਹਿਣ ਜੋਗੇ ਨਹੀਂ ਹੋਣ। ਉਹ ਸਹੁੰ ਪਰਮਾਤਮਾ, ਇਹ ਤਾਂ ਲੇਡੀਜ਼ਾਂ ਪਹਿਲਾਂ ਵੀ ਆਵਾਜ਼ ਨੇ ਚੱਕਿਆ ਸਾਡੇ। ਇੱਕ ਵਾਰੀ ਵੀ ਜੇ ਪਹਿਲਾਂ ਮੇਰੇ ਨੌਲੇਜ ਆ ਜਾਂਦੇ ਮੈਂ ਜੁੱਤੀਆਂ ਮਾਰ ਕੇ ਉਹਨਾਂ ਨੂੰ ਅੰਦਰ ਭੇਜ ਦੇਣਾ ਸੀ ਪਹਿਲਾਂ ਹੀ, ਤੇ ਅੱਜ ਕੁੜੀ ਦੀ ਜਾਨ ਬਚ ਜਾਣੀ ਸੀ।
ਇਹਦੀ ਭਤੀਜੀ।
ਡੀਸੀ ਸਾਹਿਬ, ਤੁਸੀਂ ਜਦੋਂ ਅੰਦਰ ਜਦੋਂ ਇਹ ਬੋਡੀ ਦੇ ਜਦੋਂ ਲਿਜਾ ਰਹੇ ਸੀਗੇ, ਸਿਵਲ ਹਸਪੀਟਲ ਲੈ ਕੇ ਗਏ ਹੁਣ ਪੋਸਟਮਾਰਟਮ ਦੇ ਲਈ, ਜਦੋਂ ਬੋਡੀ ਨੂੰ ਬਾਹਰ ਕੱਢਿਆ ਗਿਆ ਵਾ ਤੇ ਉਹਦੇ ਵਿੱਚ ਕੋਈ ਉਹਦੇ ਅੰਦਰ ਮਿਲਿਆ ਕੁਝ ਬਲੱਡ ਵਗੈਰਾ ਤੁਹਾਡੇ ਨਿਗਾਹ ਦੇ ਵਿੱਚ ਕੋਈ ਇਸ ਤਰ੍ਹਾਂ ਵੀ ਕਿਸ ਤਰੀਕੇ ਨਾਲ?
ਨਹੀਂ, ਅੰਦਰ ਕੋਈ ਵੀ ਨਹੀਂ ਗਿਆ।
ਦੇਖ ਅੰਦਰ ਦੇਖੋ ਵੀਰੇ, ਅੰਦਰ ਤਾਂ ਮੈਂ ਨਹੀਂ ਗਿਆ, ਲੇਡੀਜ਼ ਅੱਧੇ ਕੁਛ ਕੱਪੜੇ ਪਾਏ, ਕੁਛ ਕੱਪੜੇ ਨਹੀਂ ਪਾਏ, ਮੈਂ ਜਾ ਨਹੀਂ ਸਕਦਾ।
ਕੁਛ ਵੀ ਨਹੀਂ ਮਿਲਿਆ।
ਕੋਈ ਲੇਡੀਜ਼ ਆ ਗਈਆਂ, ਕਈ ਥਾਂ ਤੋਂ ਨਿਸ਼ਾਨ ਲੱਗੇ, ਬੈਲਟ ਤੇ ਨਿਸ਼ਾਨ ਪਏ ਹੋਏ ਉਹਦੇ।
ਅੱਛਾ,
ਹੁਣ ਦੇਖੋ ਖਾਨਾ ਪੂਰਤੀ ਕੀ ਕਰਦੀ ਹੈ ਪੁਲਿਸ, ਕੀ ਨਹੀਂ। ਹੁਣ ਦੇਖੋ ਪੁਲਿਸ ਤਾਂ ਕਾਰਵਾਈ ਕਰੂਗੀ ਆਪਣੇ, ਪੁਲਿਸ ਤਾਂ ਮੈਂ ਕਹਿੰਦਾ ਪੂਰੀ ਉਮੀਦ ਹੈ ਪੂਰੀ ਕਾਰਵਾਈ ਕਰੂਗੀ, ਕਿਉਂਕਿ SHO ਸਾਹਿਬ ਵੀ ਇਮਾਨਦਾਰ ਤੇ ASI SHO ਸਾਹਿਬ ਵੀ ਇਮਾਨਦਾਰ ਨੇ ਤੇ ਜਿਹੜੇ ਚੌਂਕੀ ਇੰਚਾਰਜ ਇਹ ਵੀ ਇਮਾਨਦਾਰ ਅਫਸਰ ਨੇ, ਕਾਰਵਾਈ ਤਾਂ ਪੂਰੀ ਠੋਕ ਕੇ ਕਰਨਗੇ।
ਡੀਸੀ ਦੇਖੋ, ਜਿਸ ਤਰ੍ਹਾਂ ਆਪਾਂ
ਲੜਕੀ ਦੀ ਕਿੰਨੀ ਕੁ ਉਮਰ ਸੀਗੀ ਦੱਸਿਆ ਜਾ ਰਿਹਾ?
23 ਕੁ ਸਾਲ, 23 24 ਸਾਲ ਕਰੇ ਲਮਸਮ, ਕੁੜੀ ਛੋਟੇ ਜਿਹੀ ਕਰਦੀ ਹੈ, 23 24 ਸਾਲ।
ਮੈਰਿਡ ਸੀ ਲੜਕੀ?
ਕਹਿੰਦੇ ਪਏ ਕਿ ਹਾਂ, ਮੈਰਿਡ ਸੀ, ਪਰ ਛੱਡ ਛੜੀਆ ਹੋ ਗਿਆ ਸੀਗਾ। ਪਰ ਅੱਜ ਤਾਂ ਮੈਂ ਦੇਖ ਕੇ ਨਾ ਹੈਵਾਨੀਅਤ ਸ਼ਰਮਸ਼ਾਰ ਹੋ ਗਿਆ ਯਾਰ ਕਿ ਸਾਲੇ ਇਨਸਾਨ ਇਨਸਾਨੀਅਤ ਆਪਣੀ ਭੁੱਲ ਗਿਆ ਹੋਇਆ, ਜਮਾਂ ਹੀ ਕੁੱਤੇ ਬੰਦੇ ਰਹਿ ਗਏ ਨੇ। ਇੱਦਾਂ ਦੇ ਬੰਦੇ ਨਾ ਜਮਾਂ ਹੀ ਕੁੱਤੇ ਹੋ ਗਏ ਨੇ।
ਕੀ ਕਾਰਵਾਈ ਹੋਣੀ ਚਾਹੀਦੀ ਹੈ ਐਦਾਂ ਦੇ ਬੰਦੇ ਤੇ?
ਵੀ ਇੱਦਾਂ ਦੇ ਇਹਨਾਂ ਦੇ ਇੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਪੂਰੇ ਇਲਾਕੇ ਵਿੱਚ ਕਿਸੇ ਵੀ ਧੀ ਭੈਣ ਨੂੰ, ਕਿਸੇ ਵੀ ਬੱਚੇ ਨੂੰ ਹੱਥ ਲਾਉਣ ਤੋਂ ਪਹਿਲਾਂ 100 ਵਾਰੀ ਬੰਦਾ ਸੋਚੇ। 302 ਤਾਂ ਸਿੱਧੀ ਸਿੱਧੀ ਲੱਗੀ ਆ। ਇਹਨਾਂ ਦੀ ਥਾਂ ਇਹ ਸਮਾਜ 'ਚ ਰਹਿਣ ਜੋਗੇ ਨਹੀਂ, ਇਹ ਜੇਲ੍ਹ ਹੀ ਹੈ ਤਾਂ ਫਾਂਸੀ ਹੈ।
क्या नाम है जी आपका?
किरण देवी।
कौन सी कॉलोनी है जी?
ये राधा विहार कॉलोनी है।
क्या मामला क्या हुआ अभी राधा विहार कॉलोनी में?
सर, यहाँ पे एक लड़की रहती थी भाई भाभी के साथ में, उसका मर्डर कर दी गया।
अच्छा, किसने किया है, कहाँ से, लड़की के कौन लगते थे वो?
ये भाई भाभी है।
अच्छा, तो किसने मर्डर किया उसका?
इन्हीं लोगों ने किया होगा। अब रात में तो कोई सर देखने के लिए नहीं आया। रात में ऊपर से मोंटी की आवाज़ आ रही थी, गेट खड़खड़ाने की, तो हम लोग सोए हुए थे, उठे, फोन किया मैंने इस गली में, मैं कहा यहाँ पे पता करो किसको क्या हुआ है। तो इन्होंने बताया कि एक लड़की को बंद किया हुआ है बाहर में, उसको हमेशा ही सर ये लोग टॉर्चर करते थे, 2-3 साल हो गए यहाँ पे। तो एक बार हमने और बोला था कि चलो कंप्लेन कर देते हैं इनकी सब लोग मिलके, तो किसी ने सर मेरा साथ नहीं दिया। आज वो लड़की मर गई है, हमको नहीं पता सर मर गई, हम तो ये बोलने के लिए आए थे कि आप लोग ऐसा क्यों करते हो इसके साथ, नहीं आपसे रखी जा रही तो इसको अनाथ आश्रम में भेज दो या घर से बाहर कर दो।
लड़की की उम्र कितनी थी?
लड़की सर काफी उम्र की थी, नाटी थी, नाटी थी, उसका उम्र का कोई पता नहीं चलता था।
25-30 के लगभग है, शादीशुदा थी।
23-24 साल कह रहे थे।
ठीक है।
नहीं, शादीशुदा है वो।
शादीशुदा थी सर।
अच्छा,
उसको छोड़ दिया है इसको।
अच्छा।
मतलब यहाँ पर
छोड़ दिया ना।
तो यहाँ पे जैसे हमने गेट खोला तो उनकी भाभी बोलने लगी वो तो मर गई,
किसके? हाँ,
अच्छा,
तो सब लोग सर गुस्सा हो गए।
कितने बजे गेट खोला और कितने बजे आपने उनको देखा?
11:15 बजे के करीब सर, 11 11:15 बजे के करीब।
मतलब 11:15 बजे ये यहाँ पर कितने कितने लोग रहते थे?
यहाँ पे भाई भाभी भतीजा,
हाँ, अच्छा,
भतीजा, तीन लोग सर, तीन लोगों के साथ में चौथी मेंबर वही थी जो डेथ हो गई है जिसकी, इन्होंने मार दिया जिसको।
हाँ हाँ।
तो सर उसको खाने पीने के लिए भी ये लोग कुछ नहीं देते थे।
अच्छा,
ये मोहल्ले मुहल्ले वाले सब बिस्किट फेंकते थे ऊपर, वो बेचारी खाना खा के और वो पानी पी लेती थी, ऐसे जी रही थी सर वो।
जो लड़की के माँ बाप वो कहाँ रहते थे?
सर उसको बाप नहीं है शायद, और माँ कहीं दूर रहती है, माँ तो अभी तक आई भी नहीं है, माँ का पता नहीं कहाँ रहती है।
अच्छा, उनको मतलब किसी मोहल्ले वाले ने या किसी परिवार वालों ने सूचना दी थी, उनको पता लग गया लड़की?
सर ये लोग किसी से मतलब नहीं रखते थे, मोहल्ले वालों ने तो ये भी नहीं पता इनका नाम क्या है दोनों मियाँ बीबी का। ये लोग किसी से मतलब नहीं रखते, अंदर अंदर अपने घर में रहते हैं। कोई जाता भी था बोलने के लिए सर कि आप लोग ऐसा क्यों उसके ऊपर अत्याचार करते, तो उसको भगा देते थे लोग।
गाली दे के डंडा उठा लेते थे मारने के लिए। तो सर इसी डर के मारे कोई नहीं बोलता था।
जो आपने अभी बोला कि उनको मर्डर कर दिया गया, किस चीज़ से मर्डर किया? अंदर आपने कुछ देखा कोई अंदर ब्लड वगैरह गिरा हुआ है इस तरह का?
नहीं सर, रात को 3 बजे सर कौन, 4:30 बजे उसकी आवाज़ बंद हो गई थी आना, तो हम सोचे लगता उसको अंदर कर लिया। सर मेरा छोटा बच्चा, मेरे को दूसरी गली से आने में दिक्कत होती है, लेकिन आवाज़ मेरे को सामने दिखती सुनाई देती है, पर मैं आने में थोड़ा सर मैं सोचने लगी छोटा बच्चा अब किसको गेट खड़खड़ाऊंगी मैं, कोई उठे नहीं उठे तो मैं अकेले क्या करूंगी,
ਸਾਰੀ ਲੇਡੀ ਜਿਹੜੀਆਂ ਉਧਰ ਘਰੇ ਨਹੀਂ।
ठीक है। तो इसीलिए सर मैं आ नहीं पाई हूँ। सवेरे में इन्होंने पड़ोसियों ने सब लेडीज़ों को इकट्ठा किया है पड़ोसन ने कि चल भाई हम लोग जाएंगे तो हम लोगों को ये गाली दे के वापस भगा देगी, सब लोग जाएंगे तो कुछ नहीं बोलेंगे। तो जैसे हमने सर गेट खड़खड़ाया, ऐसे बोलने लगे वो तो मर गया। तो फिर हमने पहले सर मैंने ही कंप्लेन कर दिया, तो मेरे कहने से कुछ नहीं हुआ। फिर मैंने इनको बुलाया है, इनके घर पे जाके सब लेडीज़ों ने, तो इनके कहने से पुलिस आई है, ठीक है।
अब पुलिस आई है, वो जो घर के मेंबर थे वो कहाँ गए अब?
उनको सर पुलिस लेके गई है।
अच्छा, तो जो
अब क्या वो लड़की थी उसको पास पोस्टमार्टम के लिए लेके गए हैं।
ठीक है। ਹਾਂਜੀ ਸਰ, ਇੱਕ ਰਾਧਾ ਵਿਹਾਰ ਕਲੋਨੀ ਚੋਂ ਕੀ ਮਾਮਲਾ ਸਾਹਮਣੇ ਆਇਆ, ਜਿਹੜੀ ਲੜਕੀ ਦੀ ਡੈਥ ਹੋਈ ਹੈ, ਕੀ ਮਾਮਲਾ ਸਰ?
ਅੱਜ ਇੱਕ ਟੈਲੀਫੋਨ ਮਸੂਲ ਹੋਇਆ ਸੀ ਰਾਧਾ ਵਿਹਾਰ ਕਲੋਨੀ ਤੋਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਕੁੜੀ ਦੀ ਡੈੱਡ ਬੋਡੀ ਪਈ ਹੈਗੀ ਹੈ। ਇਸ ਸੰਬੰਧੀ ਮੌਕੇ 'ਤੇ ਜਾ ਕੇ ਜਿਹੜੀ ਲਾਸ਼ ਹੈ ਕਬਜ਼ੇ 'ਚ ਲੈ ਕੇ ਸਿਵਲ ਹਸਪਤਾਲ ਦੀ ਮੋਰਚਰੀ ਰਖਾਈ ਗਈ ਹੈ। ਬਾਕੀ ਕੋਈ ਇੱਦਾਂ ਦੇ ਨਿਸ਼ਾਨ ਹੈ ਨਹੀਂ ਸੀ ਡੈੱਡ ਬੋਡੀ 'ਤੇ, ਅਤੇ ਬਾਕੀ ਦੀ ਹੁਣ ਆਫਟਰ ਪੋਸਟਮਾਰਟਮ 'ਤੇ ਪਤਾ ਲੱਗੇਗਾ ਵੀ ਰੀਜਨ ਕੀ ਹੈ ਮੌਤ ਦਾ, ਅਤੇ ਬਾਕੀ ਪੁੱਛ ਪੜਤਾਲ ਚੱਲ ਰਹੀ ਹੈ। ਜੋ
ਸਰ ਦੇਖ ਉਹ ਜਿਹੜੀ ਕੁੜੀ ਸੀਗੀ ਉਹ ਵਿਆਹੀ ਹੋਈ ਸੀ ਕਿ ਕੁਆਰੀ ਸੀਗੀ?
ਨਹੀਂ, ਕੁੜੀ ਪਹਿਲਾਂ ਵਿਆਹੀ ਸੀ, ਸਾਲ ਕੁ ਰਹੀ ਹੈ ਆਪਣੇ ਘਰ ਵਾਲੇ ਨਾਲ ਯੂਪੀ ਦੇ ਵਿੱਚ।
ਅੱਛਾ ਜੀ।
ਉਸ ਤੋਂ ਬਾਅਦ ਉੱਥੇ ਇਹਨਾਂ ਦੀ ਅਣਬਣ ਹੋ ਗਈ ਹੈ। ਇਹਦਾ ਬ੍ਰਦਰ ਹੈ ਜਿਹੜਾ ਆਪਣੇ ਕੋਲ ਇੱਥੇ ਲਿਆਇਆ ਰਾਧਾ ਵਿਹਾਰ, ਅਤੇ ਹੁਣ 2 ਸਾਲ ਤੋਂ ਇੱਥੇ ਰਹਿ ਰਹੀ ਸੀ।
ਤੇ ਸਰ ਰਹਿੰਦੀ ਆਪਣੇ ਬ੍ਰਦਰ ਉਹਨਾਂ ਕੋਲ ਆ ਕਿ ਇਹ ਭਰਾ ਉਹਨਾਂ ਕੋਲ ਰਹਿੰਦੀ ਸੀ ਕਿ ਉੱਦਾਂ ਹੀ ਆਪਣੇ ਪਰਸਨਲ ਰਹਿੰਦੀ ਸੀਗੀ?
ਨਹੀਂ, ਆਪਣੇ ਭਰਾ ਦੇ ਨਾਲ ਇੱਥੇ ਰਹਿੰਦੀ ਸੀ, ਭਰਾ ਭਰਜਾਈ ਦੇ ਨਾਲ ਰਹਿੰਦੀ।
ਹਾਂਜੀ ਹਾਂਜੀ, ਮਤਲਬ ਟੋਟਲ ਕਿੰਨੀ ਫੈਮਿਲੀ ਵਿੱਚ ਕਿੰਨੇ ਜਣੇ ਸੀਗੇ?
ਇਹ ਤਿੰਨ ਚਾਰ ਕੁ ਮੈਂਬਰ ਨੇ ਘਰ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਸਰ।